ਗੁਮਾਨ।
ਆਪਾਂ ਆਏ ਜੀ ਅੱਜ ਪਰਮੇਸ਼ਰ ਦੁਆਰ ਪਟਿਆਲਾ।
ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਮਿਥਿਆ ਸ਼ਬਦ ਪਰ ਨਿੰਦਾ ਸੁਨੈ, ਮਿਥਿਆ ਫਰ ਦਰ ਕੋ ਹਿਰੈ। ਮਿਥਿਆ ਨੇਤਰ ਪੇਖਤ ਪਰ ਕੈ ਰੂਪਾਦ, ਮਿਥਿਆ ਰਸਨਾ ਭੋਜਨ ਅਨਸਵਾਦ। ਮਿਥਿਆ ਚਰਨ ਪਰ ਵੇਖੈ ਕੋ ਧਾਵੈ, ਮਿਥਿਆ ਤਨ ਤਨ ਲੋਭ ਗਾਵੈ।
ਬਾਣੂ,
ਸਾਧੂ ਕੈ ਸੰਗ ਸੋ ਧਨ ਪਾਵੇ, ਜਿਸ ਧਨ ਤੇ ਸਭ ਕੋ ਵਰਤਾਵੇ। ਸਾਧ ਸੰਗ ਧਰਮ ਰਾਇ ਕਰੇ ਸੇਵਾ, ਸਾਧ ਕੈ ਸੰਗ ਸੋਭਾ ਸੁਰ ਦੇਵਾ। ਸਾਧੂ ਕੈ ਸੰਗ ਪਾਪ ਪਲਾਇਨ, ਸਾਧੂ ਸੰਗ ਅੰਮ੍ਰਿਤ ਗੁਣ ਗਾਇਨ। ਸਾਧ ਕੈ ਸੰਗ ਸਰਬ ਤਨ ਧਨ, ਨਾਨਕ ਸਾਧ ਕੈ ਸੰਗ ਸਫਲ ਜਨਮ। ਸਾਧ ਕੈ ਸੰਗ ਨਹੀਂ।
ਆਪਣੇ ਸ਼ੈਫ ਨੂੰ ਵੀ ਦੇਖ ਲਈਏ ਕੀ ਕਰਦੇ ਪਏ ਨੇ। ਹਾਂਜੀ, ਕੀ ਕਰ ਰਹੇ ਹੋ?
ਮੈਂ ਬਣਾ ਰਹੀ ਹਾਂ ਅੱਜ ਰਸ ਮਲਾਈ।
ਤੇ ਪਿਆਜ਼ ਟਮਾਟਰ ਕੱਟ ਰਹੇ ਸੀ ਦੋਸਤੋ।
ਉਹ ਤਾਂ ਚਾਵਲ ਬਣਾਉਣ ਦੇ ਲਈ,
ਓਕੇ, तो रसमलाई के लिए क्या कर रहे हो?
ਰਸ ਮਲਾਈ ਲਈ ਰੱਖਿਆ।
ਇਹ ਕੀ ਆ, ਦੁੱਧ?
ਹਾਂਜੀ, ਇਹ ਫੁੱਲ ਫੈਟ ਦੁੱਧ ਰੱਖਿਆ ਆਪਾਂ ਇੱਕ ਲੀਟਰ।
ਓਕੇ, ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਰੈਸਪੀ।
ਚਲੋ ਫਿਰ ਸਾਨੂੰ ਵੀ ਸੁਣਾਓ ਆਪਦੀ ਰੈਸਪੀ, ਸੁਣਾਓ ਵੀ ਤੇ ਦਿਖਾਓ ਵੀ।
ਲੋ ਜੀ, ਦੁੱਧ ਨੂੰ ਉਬਾਲਾ ਆਪਣੇ ਆ ਗਿਆ। ਇਸ ਵਿੱਚ ਆਪਾਂ ਐਡ ਕਰਾਂਗੇ ਚੀਨੀ, ਐਡ ਕਰਾਂਗੇ ਹਲਦੀ। ਹਲਦੀ ਸਿਰਫ ਆਪਾਂ ਕਲਰ ਲਿਆਉਣ ਲਈ ਕੀਤੀ ਹੈ। ਇਸ ਨੂੰ ਚੰਗੀ ਤਰ੍ਹਾਂ ਆਪਾਂ ਕਲਰ ਲਿਆ ਦੇਣਾ ਇਸ ਦੇ ਵਿੱਚ ਤੇ ਚੰਗੀ ਤਰ੍ਹਾਂ ਇਸ ਨੂੰ ਰਿਝਾ ਲੈਣਾ, ਕਿਉਂਕਿ ਇਸ ਦਾ ਕੱਚਾਪਨ ਨਾ ਰਹਿ ਜਾਏ। ਕਈ ਕਹਿੰਦੇ ਆ ਕਿ ਹਲਦੀ ਦਾ ਕੱਚਾਪਨ ਰਹਿ ਜਾਂਦਾ ਹੈ, ਪਰ ਜਦੋਂ ਆਪਾਂ ਚੰਗੀ ਤਰ੍ਹਾਂ ਇਸ ਨੂੰ ਕਾੜ ਲੈਂਦੇ ਹਾਂ, ਫਿਰ ਇਸ 'ਚ ਕੋਈ ਕੱਚਾਪਨ ਨਹੀਂ ਰਹਿੰਦਾ। ਆਪਣੀ ਜਦੋਂ ਰਸ ਮਲਾਈ ਬਣੇਗੀ ਤਾਂ ਹਲਦੀ ਦਾ ਕੱਚਾਪਨ ਬਿਲਕੁਲ ਨਹੀਂ ਰਹੇਗਾ, ਨਾ ਹੀ ਹਲਦੀ ਦਾ ਟੇਸਟ ਆਏਗਾ। ਬਹੁਤ ਜਮੀ ਜਮੀ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਦੇਖਦੇ ਜਾਓ। ਇਹ ਆਪਾਂ ਵਿੱਚ ਐਡ ਕਰਨ ਦੇ ਲਈ ਲਏ ਆ ਡਰਾਈ ਫਰੂਟ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਗਾੜਾ ਕਰ ਲੈਣਾ। ਇਹ ਆਪਾਂ ਇੱਕ ਬ੍ਰੈਡ ਲਿਆ, ਇਹਦਾ ਬਰਾਊਨ ਵਾਲਾ ਪਾਰਟ ਉਤਾਰ ਦੇਣਾ, ਸੈਂਟਰ ਵਾਲਾ ਪਾਰਟ ਰੱਖ ਲੈਣਾ। ਛੋਟਾ ਢੱਕਣ ਲੈ ਕੇ
ਡਾਬਰ ਦਾ, you can see Dabur, Dabur ਦਾ ਹੀ ਲੈਣਾ ਭਈ, ਹੋਰ ਕਿਸੇ ਨਾਲ ਰਾਉਂਡ ਰਾਉਂਡ ਨਹੀਂ ਬਣਨਾ, ਪੂਰਾ ਸਰਕਲ ਨਹੀਂ ਬਣਨਾ।
ਇਸ ਤਰ੍ਹਾਂ ਤਿਆਰ ਹੋ ਜਾਏਗਾ। ਇਸ ਤਰ੍ਹਾਂ ਆਪਣਾ ਸਰਕੂਲਰ ਪੀਸ ਤਿਆਰ ਹੋ ਜਾਏਗਾ। ਇਸ ਤਰ੍ਹਾਂ ਆਪਾਂ ਪੀਸ ਤਿਆਰ ਕਰ ਲੈਣੇ ਬਾਕੀ ਵੀ। ਇਹ ਆਪਾਂ ਇੱਕ ਸਰਕੂਲਰ ਪੀਸ ਲੈ ਲਿਆ, ਹਲਕਾ ਜਿਹਾ ਲਗਾਵਾਂਗੇ ਪਾਣੀ, ਵਿੱਚ ਐਡ ਕਰਾਂਗੇ ਥੋੜਾ ਜਿਹਾ ਡਰਾਈ ਫਰੂਟ।
ਉੱਪਰ ਇੱਕ ਪੀਸ ਹੋਰ ਰੱਖ ਦਾਂਗੇ। ਚੰਗੀ ਤਰ੍ਹਾਂ ਇਸ ਨੂੰ ਬੰਦ ਕਰ ਦਾਂਗੇ। ਲਗਾਵਾਂਗੇ ਥੋੜਾ ਜਿਹਾ ਪਾਣੀ, ਵਿੱਚ ਰੱਖਾਂਗੇ ਥੋੜਾ ਜਿਹਾ ਡਰਾਈ ਫਰੂਟ, ਸਾਈਡਾਂ ਤੋਂ ਦਬਾ ਦਾਂਗੇ।
ਤਾਂ ਕਿ ਜਿਹੜਾ ਆਪਣਾ ਢੇਰ ਸਾਰਾ ਆਪਾਂ ਡਰਾਈ ਫਰੂਟ ਪਾਇਆ ਨਾ ਵਿੱਚ, ਉਹ ਬਾਹਰ ਨਾ ਡਿੱਗ ਜੇ। ਉਹ ਬਾਹਰ ਨਹੀਂ ਜਾਣਾ ਚਾਹੀਦਾ, ਬਹੁਤ ਮਹਿੰਗਾ। ਤੇ ਇੱਧਰ I think ਆਪਣੀ ਰਸ ਮਲਾਈ ਦੀ ਥਿਕਨੈਸ ਠੀਕ ਹੋ ਗਈ। ਨਹੀਂ, ਥੋੜਾ ਜਿਹਾ ਟਾਈਮ ਲਏਗੀ ਹਜੇ।
ਥਿਕਨੈਸ ਬਹੁਤ ਵਧੀਆ ਹੋ ਗਈ। ਗੈਸ ਕਰ ਦੇਣਾ ਆਫ, ਠੰਡਾ ਹੋਣ ਦੇ ਲਈ ਰੱਖ ਲੈਣਾ ਨਾਰਮਲ ਟੈਂਪਰੇਚਰ ਤੇ। ਲੋ ਜੀ, ਆਪਾਂ ਕਰਦੇ ਹਾਂ ਤਿਆਰੀ। ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਜੰਮੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਕਿਸੇ ਵੀ ਗੈਸਟ ਦੇ ਆਇਆ ਬਣਾਓ, ਮਜ਼ੇਦਾਰ ਰੈਸਪੀ ਹੈ। ਠੰਡੀ ਕਰਕੇ ਇੰਜੋਏ ਕਰੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so much. ਇੱਥੇ ਜਿਸ ਤਰ੍ਹਾਂ ਆਪਾਂ ਬ੍ਰੈਡ ਦਾ ਯੂਜ਼ ਕੀਤਾ ਹੈ, ਇਸੇ ਤਰ੍ਹਾਂ ਆਪਾਂ ਪਨੀਰ ਦਾ ਯੂਜ਼ ਕਰਕੇ ਵੀ ਨੈਕਸਟ ਟਾਈਮ ਵੀਡੀਓ ਬਣਾਵਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ। Thank you so much ਜੀ।